ਲਓ ਜੀ ਮਿੱਤਰੋ, ਇਹ ਬਾਈ ਜਿਹੜਾ ਪੈਲ ਏਰੀਆ ਹੈ ਤਾਂ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ। ਲੱਖਾ ਬਾਈ ਆ ਰੌਣੀ ਤੋਂ, ਤੇ ਆਰਗੈਨਿਕ ਦੁੱਧ ਤੇ ਇਹਨਾਂ ਨੇ ਹੁਣ ਫਾਰਮ ਪਾਉਣਾ। ਆਰਗੈਨਿਕ ਜਿਹੜਾ ਦੁੱਧ ਤੁਹਾਡੇ ਕੋਲ ਇਹ ਪਹੁੰਚਦਾ ਕਰਨਗੇ। ਨੰਬਰ ਵੀ ਬਾਈ ਦਾ ਵਿੱਚ ਬੋਲ ਦਿੰਦੇ ਆ। ਨੰਬਰ ਕਿੰਨਾ ਬਾਈ ਤੁਹਾਡਾ?
ਅਠਾਨਵੇਂ ਇੱਕ ਸੌ ਉਨਾਹਠ ਚਾਰ ਜ਼ੀਰੋ ਛੇ।
ਅਠਾਨਵੇਂ ਇੱਕ ਸੌ ਉਨਾਹਠ ਚਾਰ ਜ਼ੀਰੋ ਛੇ। ਦੇਖੋ ਬਾਈ, ਪ੍ਰਮਾਤਮਾ ਨੇ ਪਹਿਲਾਂ ਹੀ ਰੱਜੇ ਪੁੱਜੇ ਘਰ ਭੇਜਿਆ, ਇੱਕ ਸੇਵਾ ਦੇ ਤੌਰ ਤੇ ਆਪਾਂ ਤੋਂ ਝੋਟੀਆਂ ਲੈ ਕੇ ਚੱਲਿਆ। ਕਹਿੰਦਾ ਵੀ ਆਪਾਂ ਜਿਹੜਾ ਇੱਕ ਸੇਵਾ ਸਮਝ ਕੇ ਆਰਗੈਨਿਕ ਦੁੱਧ ਜਿੰਨਾ ਹੋ ਸਕਿਆ ਲੋਕਲ ਪਿੰਡਾਂ ਨੂੰ ਪਹੁੰਚਦਾ ਕਰਨਾ, ਆਪਾਂ ਕਮਾਈ ਸਮਝ ਕੇ ਨਹੀਂ, ਇੱਕ ਸੇਵਾ। ਹਰੇਕ ਇਨਸਾਨ ਇਹ ਸੋਚਦਾ ਵੀ ਮੇਰਾ ਜਿਹੜਾ ਸਮਾਜ ਨੂੰ ਕੀ ਦੇਣਾ। ਬਾਈ ਨੇ ਇੱਕ ਸੇਵਾ ਦੇ ਤੌਰ ਤੇ ਸੋਚਿਆ ਵੀ ਆਪਾਂ ਹੋਰ ਨਾ ਸੀ ਤਾਂ ਆਪਾਂ ਇਹ ਕੰਮ ਕਰਾਂਗੇ, ਭਲੇ ਦਾ ਕੰਮ ਆ ਬਾਈ।
ਵੀ ਖੰਨੇ ਸ਼ਹਿਰ ਦੇ ਵਿੱਚ ਆਪਾਂ ਪਹਿਲ ਦੇ ਆਧਾਰ ਤੇ ਬਸ ਬੰਦਿਆਂ ਨੂੰ ਦੇਵਾਂਗੇ ਜਿੰਨਾ ਆਪਣੇ ਤੋਂ ਪ੍ਰੋਡਕਸ਼ਨ ਹੋਊ ਦੁੱਧ ਦੀ।
ਖੰਨੇ ਸ਼ਹਿਰ 'ਚ ਜੀ, ਖੰਨੇ ਸ਼ਹਿਰ ਦੇ ਵਿੱਚ ਜਿੰਨਾ ਹੋ ਸਕਿਆ।
ਹਾਂਜੀ,
ਬਾਈ ਦਾ ਨੰਬਰ ਤੁਹਾਡੇ ਕੋਲੇ ਆ ਗਿਆ, ਜਰੂਰ ਇਹ ਏਰੀਏ ਦੇ ਬੰਦੇ ਕਨੈਕਟ ਕਰਿਓ ਬਾਈ ਨਾਲ।
ਸ਼ਹਿਰ ਦੇ।
ਖੰਨੇ ਸ਼ਹਿਰ ਦੇ ਪਹੁੰਚਦਾ ਕਰਨਗੇ ਦੁੱਧ, ਵੱਡੇ ਲੈਵਲ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰ ਕਰਨ ਲੱਗਿਆ। ਦੋ ਝੋਟੀਆਂ ਲਈਆਂ ਨੇ ਬਾਈ ਨੇ, ਪਲੂਣ ਕੱਟੀ ਆ ਇਹ, ਉਹ ਦੂਜਾ ਸੂਆ ਸੂਈ ਹੋਈ ਆ। ਇਹਦੇ ਥੱਲੇ ਬਾਰਾਂ ਲੀਟਰ ਦੁੱਧ ਆ, ਦਸ ਕੁ ਦਿਨ ਦੀ ਸੂਈ ਆ। ਉਹਦੇ ਥੱਲੇ ਤੇਰਾਂ ਲੀਟਰ ਦੁੱਧ ਆ, ਦਸ ਦਿਨ ਦੀ ਸੂਈ ਆ। ਬਹੁਤ ਵਧੀਆ ਰਿਕਾਰਡ ਦੀਆਂ ਝੋਟੀਆਂ ਨੇ ਦੋਨੋਂ। ਬਾਈ ਪਰਸੋਂ ਆਏ ਸੀ ਤੇ ਕੱਲ ਥੋੜਾ ਜਿਹਾ ਬਿਜੀ ਹੋ ਗਏ, ਰਾਜਨੀਤੀ ਦੇ ਵਿੱਚ ਕਾਫੀ ਜਾਨੀ ਯੋਗਦਾਨ ਆ ਇਹਨਾਂ ਦਾ, ਉਹਦੇ ਕਰਕੇ ਅੱਜ ਆਏ ਨੇ। ਗਾਰੰਟੀ ਆਪਣੀ ਪੂਰੀ ਫੁੱਲ ਆ ਬਾਈ। ਬਾਕੀ ਬਾਈ ਨਾਲ ਤਾਂ ਆਪਾਂ ਹੁਣ ਸਾਰੀ ਉਮਰ ਜੁੜ ਕੇ ਚੱਲਾਂਗੇ, ਬਹੁਤ ਵਧੀਆ ਸੁਭਾਅ ਲੱਗਿਆ। ਇਦਾਂ ਹੀ ਤਕਰੀਬਨ ਆਪਾਂ ਟੌਪ ਕਲਾਸ ਝੋਟੀਆਂ ਹੀ ਲਿਆ ਕੇ ਦੇਣੀਆਂ ਨੇ ਬਾਈ ਨੂੰ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਫੋਲੋ ਕਰ ਲਿਓ ਤੇ ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂ, ਕਿਉਂਕਿ ਆਪਣੇ ਕੋਲੇ ਬਾਰਾਂ ਤੇਰਾਂ ਝੋਟੀਆਂ ਹਰ ਵੇਲੇ ਸੇਲ ਵਾਲੀਆਂ ਹੁੰਦੀਆਂ ਨੇ।